ਬਰਨਾਲਾ ਵਿੱਚ ਚੋਰੀ ਦੀਆਂ ਵਾਰਦਾਤਾਂ ਵਿੱਚ ਦਿਨੋਂ ਦਿਨ ਵਾਧਾ ਹੋ ਰਿਹਾ ਹੈ। ਇਹ ਘਟਨਾ ਬਰਨਾਲਾ ਵਿੱਚ ਤਿੰਨ ਲੁਟੇਰਿਆਂ ਨੇ ਇੱਕ ਬਿਜਲੀ ਦੀ ਦੁਕਾਨ ਨੂੰ ਨਿਸ਼ਾਨਾ ਬਣਾਉਂਦੇ ਹੋਏ ਉਸ ਦੁਕਾਨ ਵਿੱਚੋਂ ਵੀਹ ਹਜ਼ਾਰ ਦੀ ਨਕਦੀ ਲੁੱਟ ਕੇ ਫਰਾਰ ਹੋ ਗਏ। ਇਹ ਸਾਰੀ ਘਟਨਾ ਜਦੋਂ ਚੋਰਾਂ ਨੇ ਚੋਰੀ ਕੀਤੀ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ।
ਕਿੰਨੇ ਪੈਸੇ ਲੈ ਕੇ ਬਣੀ ਉਹ ਨਹੀਂ ਕਿੰਨੇ ਤੁਸੀਂ ਕੈਮਰੇ ਲਵਾਓ ਭੈਣ।
ਆਹ ਕਲੀਅਰ ਆਉਂਦੀ ਆ। ਉਹਨਾਂ ਨੇ ਕੀਤੀ ਹੈ ਨਾ ਹੁਣ, ਉਹ ਦੂਜੀ ਨਹੀਂ ਆ ਰਹੀ। ਦੂਜੀ ਦੀ ਜਦੋਂ ਅੰਕਲ ਕੋਲੇ ਆਉਂਦਾਗਾ, ਉਦੋਂ ਕਲੀਅਰ ਆਉਂਦੀ ਆ।
ਨਾਮ ਹੈ ਵੀਰ ਜੀ ਆਪਣਾ?
ਗਗਨ ਹੈ ਜੀ।
ਇਹ ਜਿਹੜੀ ਅੱਜ ਘਟਨਾ ਹੋਈ ਹੈ, ਕੀ ਘਟਨਾ ਹੋਈ ਹੈ ਜੀ?
ਮੈਂ ਦੁਕਾਨ ਦੇ ਕੰਮ ਤੇ ਬਾਹਰ ਗਿਆ ਹੋਇਆ ਸੀ ਕਿਤੇ, ਮੇਰੇ ਫਾਦਰ ਬੈਠੇ ਸੀ ਉਰੇ, ਤਿੰਨ ਬੰਦੇ ਆਏ, ਉਹਨਾਂ ਨੇ ਉਲਝਾ ਕੇ ਗੱਲੇ ਚੋਂ ਪੈਸੇ ਕੱਢ ਲਏ ਜੀ।
ਕਿੰਨੀ ਨਗਦੀ ਲੈ ਕੇ ਗਏ ਨੇ ਜੀ?
ਵੀਹ ਪੱਚੀ ਹਜ਼ਾਰ ਰੁਪਏ ਉਹ ਲਗਭਗ।
ਅੱਛਾ ਜੀ, ਪਹਿਲਾਂ ਕਿਵੇਂ ਸਮਾਨ ਲੈਣ ਦੇ ਬਹਾਨੇ ਆਏ ਸੀ ਜੀ?
ਪਹਿਲਾਂ ਸਮਾਨ ਲੈਣ ਦੇ ਬਹਾਨੇ ਉਹਨਾਂ ਨੇ ਉਲਝਾਇਆ ਉਹਨਾਂ ਨੂੰ, ਕਦੇ ਬੱਲਬ ਲੈਣਾ, ਕਦੇ ਟਿਊਬ ਲੈਣੀ ਹੈ, ਕਦੇ ਪ੍ਰੈਸ ਲੈਣੀ ਹੈ। ਤਿੰਨ ਬੰਦੇ, ਇੱਕ ਮੁਲਾਜ਼ਮ ਹੈ ਸਾਡਾ, ਉਹਨੂੰ ਉਹਨਾਂ ਨੇ ਗੱਲਾਂ 'ਚ ਲਾ ਕੇ ਸਾਈਡ 'ਤੇ ਲੈ ਗਏ ਅਤੇ ਦੋ ਬੰਦੇ ਕਾਊਂਟਰ 'ਚ ਵੜ ਗਏ, ਇੱਕ ਨੇ ਪੈਸੇ ਕੱਢ ਲਏ ਜੀ।
ਇਹ ਕੋਈ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਸੀ ਜਾਂ ਕਿ ਕਿਵੇਂ ਆਏ ਸੀ?
ਹਾਂ, ਮੋਟਰਸਾਈਕਲ 'ਤੇ ਸੀਗੇ ਜੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਸਾਨੂੰ ਬੰਦਿਆਂ ਨੂੰ ਫੜਿਆ ਜਾਵੇ ਅਤੇ ਸਾਡੀ ਨਗਦੀ ਵਸੂਲ ਕੀਤੀ ਜਾਵੇ।